ਆਹ ਤਾਰਲੇ ਦਾ ਹਾਰਲੇ ਖੜਾ ਜੀ ਤਾਂ ਇਹਦਾ ਆਹ ਤਾਇਆ ਜੀ ਸਾਡਾ। कैसा था? क्या रतरुआ?
हाँ।
वो क्या होता है?
सब्जी होती है।
अच्छा। ਠੀਕ ਹੈ ਮਾਮਾ ਜੀ, ਵਧੀਆ ਜੀ।
ਆਲੂ ਕਰਦੇ ਹੋ?
ਹਾਂ ਜੀ।
ਅੱਛਾ।
ਚਾय ਚਾय ਆਣ ਦੇ ਆਣਗੇ।
ਆਉਂਦਾ ਹੋਇਆ ਪੰਜਾਹ ਹੀ ਆਉਂਦਾ ਸੀ ਉਹ, ਐ ਰੇਸ ਦਿਆ ਕਰ ਇਹਨੂੰ।
ਹੂੰ।
ਇਹ ਚੱਲਦਾ ਜਿਵੇਂ ਥੋੜਾ ਥੋੜਾ।
ਇਹ ਤਾਂ ਜਮੇ ਸਲੋ ਚੱਲਦਾ ਹੈ, ਜਿਵੇਂ ਅਣਜਾਣ ਹੁੰਦਾ ਹੈ।
ਜਾਂਦਾ ਤੇ ਅਣਜਾਣ।
ਅਣਜਾਣ ਹੈ ਇਹ। ਲੈ ਤੋੜਨਾ ਐ ਕੀ ਚੀਜ਼ ਟੁੱਟੂਗੀ।
ਬੋ ਦੇ ਸੰਦ ਨੇ ਆਪਣੇ ਤਾਂ ਕੰਜਰ ਦਾ ਕੰਮ ਲੈਣਾ।
ਉਹਦੇ ਰੰਗ ਤੇ।
ਬੋਲ ਦੇਖਤਾ ਹੈ।
ਤੂੰ ਹੀ ਬਹੁਤਾ ਹੋ ਰਿਹਾ।
ਹਾਂ ਵੀ।
ਟਰੈਕਟਰ ਤਾਂ ਵਧੀਆ ਨੇ।
ਬੇਇੱਜ਼ਤੀ ਕਰਨ ਲੱਗ ਰਿਹਾ ਨਾ ਆਪਣੀ।
ਹਾਂ।
ਹਨਾ?
ਹੋਰ ਬੋਚ ਬਚਾ ਕੇ ਇਹਨੂੰ ਕੁਛ ਨਹੀਂ ਹੁੰਦਾ ਤੇ ਡੱਕਰ ਕੇ ਲਿਆਇਆ ਕਰ।
ਅੱਧਾ ਲੱਗਦਾ ਵੀ ਇੱਕ ਹੋਰ ਪੈ ਗਏ ਇਹਨੂੰ।
ਸਾਰੀ ਰੇਸ ਦੇ ਦਿੰਦੇ ਤੇ ਅੰਦਰ ਤਾਂ ਗਾਰਾ ਵੀ ਢੋਲਿਆ ਉਹਨੇ ਤੇ ਰਸਤੇ 'ਚ ਕਹਿੰਦਾ ਇਹ ਵੀ ਪੱਟ ਦੇਣਗੇ।
ਕੀ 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 ਲਈ ਅੱਛਾ, ਇਹ ਵੀ ਪੱਟ ਦੇਣਗੇ।
ਫਿਰ ਬੱਗੀ ਜਿਹੀ ਲਈ ਫਿਰਦਾ ਜਿਹੜੀ।
ਆ ਗਈ ਘਰਾੜ ਤੇ ਭੁੱਲੇ ਬਾਬੂ ਦੀ ਦੁਕਾਨ ਜੀ। ਨਮਸਕਾਰ ਬਾਬੂ ਜੀ। ਇਹ ਘਰਾੜ ਤੇ ਬਾਬੂ ਦੀ ਦੁਕਾਨ ਜੀ ਭੋਲੇ ਦੀ। ਆਹ ਸਾਰਾ ਸਮਾਨ ਸਪੇਅਰ ਪਾਰਟ ਦਾ ਜਿੰਨਾ ਵੀ ਹੁੰਦਾ ਜੀ, ਇੱਥੋਂ ਮਿਲਦਾ ਜੀ। ਕਾਸੇ ਮਰਜ਼ੀ ਦਾ ਲੈ ਲਓ, ਕਾਸੇ ਹੀ ਮਰਜ਼ੀ ਦਾ ਸਮਾਨ ਜੀ। ਆ ਛੋਟੀ ਨਹੀਂ ਹੈ ਜੀ?
ਨਹੀਂ ਜੀ, ਨਿਚਲੇ ਪਾਸੇ ਜੀ।
ਕਿਆ ਬਾਤਾਂ ਨੇ, ਕਿਆ ਬਾਤਾਂ।
ਆ ਇੱਕ ਸਵੇਰੇ ਲਿਆ ਕੇ ਪੈਪ ਪਾੜਤੀ, ਇੱਕ ਦੂਜੀ ਹੁਣ ਲਿਆ। ਦੇਖਿਆ ਇੰਦਾ ਕਿਹੜੀ ਪੈਪ ਹੈ ਇਹ? ਆ ਸਹੀ ਹੈ ਸਪਰਿੰਗ ਵਾਲੀ। ਆਹ ਇਧਰ ਦੇਖੋ ਜੀ, ਇੱਧਰ ਕਿੰਨਾ ਪ੍ਰਦੂਸ਼ਣ ਹੋ ਰਿਹਾ। ਆ ਦੇਖੋ ਧੂੰਆਂ ਜੀ।
ਕਿਉਂ, ਸਹੀ ਹੈ? ਹਾਂ, ਬਾਲੀ ਸੋਹਣਾ ਜਿਹਾ ਲੱਗ ਰਿਹਾ ਹਨਾ ਓਏ, ਸੋਹਣਾ ਜਿਹਾ ਹੀ ਲੱਗ ਰਿਹਾ ਮੈਂ ਬਾਲੀ ਜ਼ਿਆਦੇ।
इसके पूछ रहा।